ਲਓ ਜੀ, ਆਪਾਂ ਕਰ ਲਿਆ ਚਾਲੂ ਗੈਸ ਤੇ ਆਪਾਂ ਵਧੀਆ ਜੀ ਸ਼ਾਨਦਾਰ ਕੜਕ ਜੀ ਚਾਹ ਬਣਾਉਣੇ ਆ ਅੱਜ। ਕਰਦੇ ਹਾਂ ਤਿਆਰ ਤੇ ਧਰ ਲਿਆ ਤੇ ਆਪਾਂ ਚਾਹ ਵਾਲਾ ਬਰਤਨ। ਹੁਣ ਆਪਾਂ ਇਹਦੇ 'ਚ ਪਾਣੀ ਦਾ ਕੱਪ ਕਰਦੇ ਹਾਂ ਐਡ। ਇੱਕ ਗਲਾਸ ਪਾਣੀ ਦਾ ਆਪਾਂ ਪਾ ਲਿਆ। ਤੇ ਪਹਿਲਾਂ ਇਹਨੂੰ ਗਰਮ ਹੋਣ ਦਿੰਦੇ ਹਾਂ ਕੇਰਾਂ। ਪਾਣੀ ਚੰਗੀ ਤਰ੍ਹਾਂ ਜਦੋਂ ਗਰਮ ਹੋ ਗਿਆ, ਉਸ ਤੋਂ ਬਾਅਦ ਪਾਉਂਦੇ ਹਾਂ ਆਪਾਂ ਇਹਦੇ ਵਿੱਚ ਚਾਹ ਤੇ ਹੋਰ ਸਮਾਨ ਜਿਹੜਾ ਚਾਹ ਦੇ ਵਿੱਚ ਪੈਂਦਾ ਹੈਗਾ। ਸਰਦੀਆਂ ਵਾਲੀ ਬਣਾਉਂਦੇ ਆਪਾਂ ਵਧੀਆ ਜੀ ਚਾਹ। ਲਓ ਜੀ, ਆਪਣੇ ਪਾਣੀ ਨੂੰ ਉਬਾਲਾ ਆ ਗਿਆ। ਹੁਣ ਇਹਦੇ ਵਿੱਚ ਆਪਾਂ ਪਾਉਣੇ ਹੈਗੇ ਮੁਲੱਠੀ ਪਾ ਦਿੰਦੇ ਹੈਗੇ ਇੱਕ ਟੁਕੜਾ ਤੇ ਦੋ ਕੁ ਪਾਉਣੇ ਹੈਗੇ ਇਹਦੇ 'ਚ ਲੌਂਗ। ਤੇ ਇਲਾਇਚੀਆਂ ਪਾ ਦਿੰਦੇ ਹਾਂ ਭੰਨ ਕੇ ਇਹਦੇ ਵਿੱਚ। ਤੋੜ ਕੇ ਇਲਾਇਚੀ, ਦੋ ਇਲਾਇਚੀਆਂ ਕਰਤੀਆਂ ਇਹਦੇ ਵਿੱਚ। ਥੋੜ੍ਹੀ ਜਿਹੀ ਸੌਂਫ ਪਾਵਾਂਗੇ। ਇਹ ਨਾਲ ਆਪਾਂ ਥੋੜ੍ਹੀ ਜਿਹੀ ਇਹਦੇ 'ਚ ਖੰਘ ਜ਼ੁਕਾਮ ਤੋਂ ਜਿਵੇਂ ਗਲਾ ਜਿਹਾ ਖਰਾਬ ਹੁੰਦਾ ਤਾਂ ਕਾਲੀ ਮਿਰਚ ਪਾ ਸਕਦੇ ਹਾਂ ਅੱਧੀ। ਠੀਕ ਹੈ। ਪਾਣੀ ਇਸ ਵਾਸਤੇ ਆਪਾਂ ਗਰਮ ਕਰਿਆ ਸੀ ਪਹਿਲਾਂ, ਆਦਾ ਪਾਉਣਾ ਇਹਦੇ ਵਿੱਚ ਗਰਮ ਵਧੀਆ। ਨਾਲ ਹੀ ਪਾਵਾਂਗੇ ਜੀ ਆਪਾਂ ਤੁਲਸੀ, ਅਦਰਕ ਹੋ ਗਿਆ, ਤੁਲਸੀ ਸੁਕਾਈ ਵੀ ਆਪਣੀ। ਤੇ ਹੁਣ ਪਾ ਦਿਆਂਗੇ ਚਾਹ ਪੱਤੀ। ਇਹਨੂੰ ਦਿੰਦੇ ਹਾਂ ਉਬਾਲਾ, ਇਹਨੂੰ ਰਿੰਨ੍ਹਦੇ ਕੇਰਾਂ। ਲੱਗੀ ਨਾਲ ਦੀ ਨਾਲ ਝੱਗ ਬਣਨ ਚਾਹ ਪੱਤੀ ਪਾਉਣ ਦੇ ਨਾਲ।
ਚੰਗੀ ਤਰ੍ਹਾਂ ਇਹਨੂੰ ਉਬਾਲਾ ਦੇ ਕੇ ਫੇਰ ਆਪਾਂ ਪਾਵਾਂਗੇ ਦੁੱਧ। ਦੁੱਧ ਫਰਿੱਜ 'ਚੋਂ ਪਹਿਲਾਂ ਆਪਾਂ 10-15 ਮਿੰਟ ਪਹਿਲਾਂ ਕੱਢ ਕੇ ਰੱਖਿਆ, ਤੁਰਤ ਨਹੀਂ ਪਾਉਣਾ ਚਾਹੀਦਾ। ਤੇ ਨਾਲ ਹੁਣ ਆਪਾਂ ਇਹਦੇ 'ਚ ਮਿੱਠਾ ਐਡ ਕਰ ਦਿੰਦੇ ਹੈਗੇ। ਚੀਨੀ ਕਰ ਦਿੰਦੇ ਹਾਂ ਐਡ ਆਪਾਂ ਇਹਦੇ ਨਾਲ। ਚੰਗੀ ਤਰ੍ਹਾਂ ਇਹਨੂੰ ਖੁਰਨ ਦਿੰਦੇ ਹਾਂ ਮਿੱਠੇ ਨੂੰ, ਚੀਨੀ ਨੂੰ। ਸਾਰੀਆਂ ਆਈਟਮਾਂ ਚੰਗੀ ਤਰ੍ਹਾਂ ਰਿੱਝ ਜਾਣਗੀਆਂ। ਇਹ ਆਪਾਂ ਸਰਦੀਆਂ ਵਾਲਾ ਨੁਕਤਾ ਬਣਾਇਆ ਹੈਗਾ। ਅੱਜ ਗਲਾ ਜਿਹਾ ਖਰਾਬ ਸੀਗਾ, ਮੈਂ ਕਿਹਾ ਚੱਲ ਬਣਾ ਕੇ ਪੀਂਦੇ ਹੈਗੇ ਅਦਰਕ ਵਾਲੀ ਚਾਹ। ਸੌਂਫ, ਇਲਾਇਚੀ ਲੂਚੀ ਪਾ ਕੇ ਇਹਦੇ ਵਿੱਚ। ਰੇਸ਼ੇ ਤੋਂ ਵਧੀਆ, ਜ਼ੁਕਾਮ ਜ਼ੁਕੂਮ ਲੱਗ ਜਾਂਦਾ ਇਹਦੇ ਤੋਂ ਵਧੀਆ। ਸਿਆਲਾਂ ਦੇ ਵਿੱਚ ਇੱਕ ਅੱਧੀ ਵਾਰ ਪੀਣੀ ਚਾਹੀਦੀ ਹੈ ਦਿਨ 'ਚ ਵੀ। ਅਦਰਕ ਜ਼ਿਆਦਾ ਨਹੀਂ ਪਾਉਣਾ ਚਾਹੀਦਾ, ਥੋੜ੍ਹਾ ਜਿਹਾ ਬਸ ਇੰਚ ਕੁ ਦਾ ਟੁਕੜਾ ਪਾਵੇ। ਓਨਾ ਚਿਰ ਆਪਾਂ ਵੀਡੀਓ ਰੋਕਦੇ ਆਂਗੇ, ਉਬਾਲਾ ਆਉਣ ਦਿਓ ਚੰਗੀ ਤਰ੍ਹਾਂ ਜੀ। ਲਓ ਜੀ, ਚੰਗੀ ਤਰ੍ਹਾਂ ਇਹਨੂੰ ਉਬਾਲਾ ਆ ਚੁੱਕਾ ਹੈਗਾ, ਮਿੱਠਾ ਖੁਰ ਗਿਆ ਇਹਦੇ 'ਚ। ਹੁਣ ਆਪਾਂ ਦੁੱਧ ਐਡ ਕਰਦੇ ਹਾਂ ਇਹਦੇ 'ਚ। ਲਓ ਜੀ, ਹੁਣ ਥੋੜ੍ਹਾ ਜਿਹਾ ਸੇਕ ਇਹਨੂੰ ਲੱਗਣ ਦਿਆਂਗੇ। ਉਸ ਤੋਂ ਬਾਅਦ ਇਹਨੂੰ ਪੁਣ ਕੇ ਆਪਾਂ ਪਾਵਾਂਗੇ ਕੱਪਾਂ 'ਚ। ਲਓ ਜੀ, ਇਹਨੂੰ ਸ਼ਾਨਦਾਰ ਉਬਾਲੀ ਆ ਚੁੱਕੀ ਹੈ ਵਧੀਆ। ਗੈਸ ਕਰਦੇ ਹਾਂ ਹੁਣ ਆਪਾਂ ਬੰਦ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਵੀਰ ਪੀਂਦੇ ਆ ਅਦਰਕ ਵਾਲੀ ਚਾਹ ਸਿਆਲ ਦੇ ਵਿੱਚ। ਸੋ ਧੰਨਵਾਦ, ਫੋਲੋ ਜ਼ਰੂਰ ਕਰਿਓ ਆਪਣੀ ਵੀਡੀਓ ਨੂੰ। ਓਕੇ ਜੀ।